ਦੋਸਤੋ, ਅਰਚਨਾ ਜਿਵੇਂ ਹੀ ਘਰ ਤੋਂ ਜਾਣ ਲੱਗਦੀ ਹੈ ਤਾਂ ਜਿਵੇਂ ਉਹ ਗੇਟ ਚੋਂ ਲੰਘੀ ਸੀ ਤਾਂ ਉਸ ਦਾ 3 ਸਾਲ ਦਾ ਮੁੰਡਾ ਸੀ ਜਿਹੜਾ, ਉਹ ਉਸ ਨੂੰ ਦੇਖ ਕੇ ਕਹਿੰਦਾ ਕਿ ਆਹ ਕਿਹੜੀ ਡਰੈਸ ਪਾਈ ਹੈ, ਇਸ ਨਾਲ ਵਧੀਆ ਡਰੈਸ ਤਾਂ ਮੇਰੀ ਘਰ ਵਾਲੀ ਪਾਉਂਦੀ ਹੁੰਦੀ ਸੀ, ਉਹ ਮਹਿੰਗੇ ਮਹਿੰਗੇ ਸੂਟ ਪਾਉਂਦੀ ਹੁੰਦੀ ਸੀ। ਇਹ ਗੱਲ ਸੁਣ ਕੇ ਅਰਚਨਾ ਇੱਕਦਮ ਰੁਕ ਜਾਂਦੀ ਹੈ ਤੇ ਆਪਦੇ ਮੁੰਡੇ ਨੂੰ ਘੂਰ-ਘੂਰ ਕੇ ਵੇਖਣ ਲੱਗ ਜਾਂਦੀ ਹੈ। ਤਾਂ ਫਿਰ ਉਸਦੇ ਕੋਲੇ ਜਾਂਦੀ ਹੈ ਤੇ ਕਹਿੰਦੀ ਹੈ ਕਿ ਕੀ ਕਹਿ ਰਿਹਾ ਹੈ? ਤਾਂ ਫਿਰ ਉਸ ਦਾ ਮੁੰਡਾ ਦੁਬਾਰੇ ਕਹਿੰਦਾ ਹੈ ਕਿ ਮੇਰੀ ਘਰ ਵਾਲੀ ਇਸ ਤੋਂ ਬਹੁਤ ਮਹਿੰਗੇ ਮਹਿੰਗੇ ਸੂਟ ਪਾਉਂਦੀ ਹੋਈ ਸੀ, ਤੁਸੀਂ ਆਹ ਕਿਹੜੀ ਜਿਹੀ ਡਰੈਸ ਪਾਈ ਹੈ ਸਸਤੀ ਜਿਹੀ। ਇਹ ਗੱਲ ਸੁਣ ਕੇ ਅਰਚਨਾ ਹੈਰਾਨ ਰਹਿ ਗਈ ਸੀ। ਤਾਂ ਉਹ ਆਪਦੇ ਪਤੀ ਨੂੰ ਬੁਲਾਉਂਦੀ ਹੈ ਤੇ ਕਹਿੰਦੀ ਹੈ ਕਿ ਦੇਖੋ, ਤੁਹਾਡਾ ਮੁੰਡਾ ਕੀ ਕਹਿ ਰਿਹਾ ਹੈ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ? ਪੂਰੀ ਕਹਾਣੀ ਨੂੰ ਜਾਣਨ ਵਾਸਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਇਸ ਤੋਂ ਪਹਿਲਾਂ ਅੱਗੇ ਵਧੀਏ, ਤੁਹਾਡੇ ਅੱਗੇ ਇੱਕ ਛੋਟੀ ਜਿਹੀ ਗੁਜ਼ਾਰਿਸ਼ ਹੈ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲੇ ਵੀਡੀਓ ਨੂੰ ਲਾਈਕ ਵੀ ਕਰ ਦਿਓ। ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਕਰਦੇ ਹਾਂ ਕਹਾਣੀ ਸ਼ੁਰੂ। ਤਾਂ ਦੋਸਤੋ, ਬਠਿੰਡੇ ਜ਼ਿਲ੍ਹੇ 'ਚ ਇੱਕ ਪਰਿਵਾਰ ਰਹਿੰਦਾ ਸੀ। ਉਸ ਪਰਿਵਾਰ 'ਚ ਦੋ ਮਾਂ-ਪਿਓ ਸੀ ਤੇ ਉਹਨਾਂ ਦੇ ਤਿੰਨ ਬੱਚੇ ਸੀ। ਜਿਹੜਾ ਸਭ ਤੋਂ ਵੱਡਾ ਮੁੰਡਾ ਸੀ, ਉਸ ਦੀ ਉਮਰ 18 ਸਾਲ ਸੀ, ਪਰ ਹੁਣੇ-ਹੁਣੇ 3 ਸਾਲ ਪਹਿਲਾਂ ਉਹਨਾਂ ਦੇ ਇੱਕ ਮੁੰਡਾ ਹੋਇਆ ਸੀ ਜਿਸ ਦਾ ਨਾਂ ਉਹਨਾਂ ਨੇ ਨਵੀਨ ਰੱਖਿਆ ਸੀ। ਤਾਂ ਨਵੀਨ ਜਿਵੇਂ ਵੱਡਾ ਹੁੰਦਾ ਹੈ ਤਾਂ ਉਹ ਅਜੀਬ ਜਿਹੀਆਂ ਗੱਲਾਂ ਕਰਦਾ ਹੁੰਦਾ ਸੀ ਤੇ ਅਜੀਬ ਜਿਹੀਆਂ ਹਰਕਤਾਂ ਕਰਦਾ ਹੁੰਦਾ ਸੀ। ਉਹ ਜ਼ਿਆਦਾਤਰ ਘਰਦਿਆਂ ਨੂੰ ਕਹਿੰਦਾ ਸੀ ਕਿ ਆਹ ਗਰੀਬ ਜਿਹੇ ਘਰ 'ਚ ਕਿੱਥੇ ਰਹਿੰਦੇ ਹੋ, ਮੇਰਾ ਘਰ ਤਾਂ ਬਹੁਤ ਵਧੀਆ ਹੈ, ਮੈਂ ਇੱਕ ਅਮੀਰ ਬੰਦਾ। ਪਰ ਜ਼ਿਆਦਾਤਰ ਉਸ ਦੀਆਂ ਗੱਲਾਂ ਤੇ ਘਰ ਦੇ ਵਿਸ਼ਵਾਸ ਨਹੀਂ ਕਰਦੇ ਸੀ। ਉਹ ਸੋਚਦੇ ਸੀ ਕਿ ਬੱਚਾ ਹੈ, ਚੱਲ ਐਵੇਂ ਹੀ ਕਰਦਾ ਰਹਿੰਦਾ ਹੈ। ਐਸੇ ਤਰ੍ਹਾਂ ਨਵੀਨ 3 ਸਾਲਾਂ ਦਾ ਹੋ ਗਿਆ ਸੀ। 3 ਸਾਲਾਂ ਦਾ ਹੋਏ ਤੋਂ ਬਾਅਦ ਇੱਕ ਦਿਨ ਉਸ ਦੀ ਮਾਂ ਕਿਤੇ ਬਾਹਰ ਜਾ ਰਹੀ ਸੀ। ਉਸਨੇ ਜੋ ਕੱਪੜੇ ਪਾ ਰੱਖੇ ਸੀ, ਉਹਨਾਂ ਨੂੰ ਵੇਖ ਕੇ ਨਵੀਨ ਕਹਿੰਦਾ ਹੈ ਕਿ ਆਹ ਕੀ ਸਸਤੇ ਜਿਹੇ ਕੱਪੜੇ ਪਾਏ ਹੈ, ਮੇਰੀ ਘਰ ਵਾਲੀ ਇਸ ਤੋਂ ਵਧੀਆ ਕੱਪੜੇ ਪਾਉਂਦੀ ਸੀ ਤੇ ਉਹ ਬਹੁਤ ਮਹਿੰਗੇ ਮਹਿੰਗੇ ਕੱਪੜੇ ਪਾਉਂਦੀ ਸੀ। ਉਹਦਾ ਸੂਟ 5000 ਦਾ ਆਉਂਦਾ ਸੀ ਤੇ ਉਹ 5000 ਤੋਂ ਘੱਟ ਉਹ ਸੂਟ ਨਹੀਂ ਪਾਉਂਦੀ ਸੀ। ਆਹ ਗੱਲ ਸੁਣ ਕੇ ਉਸ ਦੀ ਮਾਂ ਹੈਰਾਨ ਰਹਿ ਜਾਂਦੀ ਹੈ ਤੇ ਕਹਿ ਦਿੰਦੀ ਹੈ ਕਿ ਆਹ ਕਿਸ ਤਰ੍ਹਾਂ ਦੀਆਂ ਗੱਲਾਂ ਕਰਨ ਲੱਗ ਰਿਹਾ ਹੈ। ਤਾਂ ਫਿਰ ਉਹ ਆਪਦੇ ਪਤੀ ਨੂੰ ਬੁਲਾਉਂਦੀ ਹੈ ਤਾਂ ਉਸ ਦਾ ਪਤੀ ਭੱਜ ਕੇ ਉਸ ਦੇ ਕੋਲੇ ਆਉਂਦਾ ਹੈ ਤੇ ਕਹਿੰਦਾ, ਕੀ ਗੱਲ ਹੈ? ਤਾਂ ਫਿਰ ਉਹ ਦੱਸਦੀ ਹੈ ਕਿ ਨਵੀਨ ਉਸ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਕਹਿ ਰਿਹਾ ਹੈ। ਤਾਂ ਉਸਦੇ ਪਤੀ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ। ਤਾਂ ਫਿਰ ਉਹ ਨਵੀਨ ਕੋਲੇ ਪੁੱਛਦਾ ਹੈ ਕਿ ਦੱਸ ਕੀ ਗੱਲ ਹੈ, ਤੂੰ ਕੀ ਕਹਿ ਰਿਹਾ ਸੀ ਤੇਰੀ ਮਾਂ ਨੂੰ? ਤਾਂ ਫਿਰ ਨਵੀਨ ਚੁੱਪ ਕਰ ਜਾਂਦਾ ਹੈ ਤੇ ਕੁਝ ਨਹੀਂ ਕਹਿੰਦਾ। ਇਸੇ ਤਰ੍ਹਾਂ ਦਿਨ ਲੰਘਦੇ ਰਹਿੰਦੇ ਨੇ। ਨਵੀਨ ਉਹਨਾਂ ਨੂੰ ਰੋਜ਼ ਕੁਝ ਨਾ ਕੁਝ ਨਵਾਂ ਹੀ ਦੱਸਦਾ ਸੀ, ਪਰ ਘਰ ਦੇ ਸੋਚਦੇ ਨੇ ਕਿ ਜਵਾਕ ਹੈ, ਚੱਲ ਇਦਾਂ ਕੁਝ ਕਹਿ ਦਿੰਦਾ ਹੋਣਾ, ਉਹਦੀ ਗੱਲ ਤੇ ਉਹ ਜ਼ਿਆਦਾ ਗੌਰ ਨਹੀਂ ਕਰਦੇ ਸੀ। ਪਰ ਉਹ ਜਦੋਂ ਜ਼ਿਆਦਾ ਹੀ ਕਹਿਣ ਲੱਗ ਜਾਂਦਾ ਤਾਂ ਉਹ ਉਸ ਨੂੰ ਡਾਕਟਰ ਕੋਲ ਲੈ ਜਾਂਦੇ ਨੇ ਤੇ ਉਸ ਦਾ ਸਾਰਾ ਚੈੱਕਅਪ ਕਰਵਾਉਂਦੇ ਨੇ। ਪਰ ਡਾਕਟਰ ਨੂੰ ਉਸ ਦੇ ਕੋਈ ਬਿਮਾਰੀ ਨਹੀਂ ਮਿਲੀ ਸੀ ਤੇ ਉਹ ਕਹਿ ਦਿੰਦਾ ਕਿ ਤੁਹਾਡਾ ਮੁੰਡਾ ਨੋਰਮਲ ਹੈ, ਇਸ ਨੂੰ ਕੋਈ ਦਿੱਕਤ ਨਹੀਂ ਹੈ। ਤਾਂ ਫਿਰ ਉਸ ਨੂੰ ਉਹ ਘਰੇ ਲਿਆਂਦੇ ਨੇ। ਐਸੇ ਤਰ੍ਹਾਂ ਦਿਨ ਲੰਘ ਰਹੇ ਸੀ ਤੇ ਇੱਕ ਦਿਨ ਨਵੀਨ ਆਪਦੇ ਛੋਟੇ-ਛੋਟੇ ਕੱਪੜਿਆਂ ਨੂੰ ਇੱਕ ਬੈਗ 'ਚ ਪੈਕ ਕਰਦਾ ਹੈ ਤੇ ਕਹਿ ਦਿੰਦਾ ਹੈ ਕਿ ਮੈਂ ਤਾਂ ਆਪਦੇ ਘਰੇ ਜਾਣ ਲੱਗ ਰਿਹਾ। ਇਹ ਗੱਲ ਜਿਵੇਂ ਨਵੀਨ ਦੇ ਪਿਓ ਨੇ ਸੁਣੀ ਸੀ ਤੇ ਉਹ ਕਹਿ ਦਿੰਦਾ ਹੈ ਕਿ ਪੁੱਤ, ਕੀ ਹੋਇਆ, ਤੂੰ ਕਿੱਥੇ ਜਾਣ ਲੱਗ ਰਿਹਾ ਹੈ? ਤਾਂ ਨਵੀਨ ਕਹਿੰਦਾ ਹੈ ਕਿ ਮੈਂ ਆਪਦੇ ਘਰੇ ਜਾਣ ਲੱਗ ਰਿਹਾ, ਜਿਹੜਾ ਕਿ ਮੇਰਾ ਅਸਲੀ ਘਰ ਹੈ। ਆਹ ਮੇਰਾ ਅਸਲੀ ਘਰ ਨਹੀਂ ਹੈ, ਤੁਸੀਂ ਤਾਂ ਇੰਨੀ ਗਰੀਬੀ 'ਚ ਰਹਿੰਦੇ ਹੋ, ਪਰ ਮੈਂ ਤਾਂ ਇੱਕ ਅਮੀਰ ਬੰਦਾ ਹਾਂ। ਤਾਂ ਫਿਰ ਉਸਦਾ ਪਿਓ ਆਹ ਗੱਲ ਸੁਣ ਕੇ ਹੈਰਾਨ ਰਹਿ ਜਾਂਦਾ ਹੈ, ਤਾਂ ਉਸ ਨੂੰ ਉਹ ਜਾਣ ਤੋਂ ਰੋਕ ਦਿੰਦਾ ਹੈ। ਪਰ ਨਵੀਨ ਜਾਣ ਦੀ ਜਿੱਦ ਕਰਦਾ ਹੈ ਤੇ ਉਸਦਾ ਪਿਓ ਸੋਚਦਾ ਹੈ ਕਿ 3 ਸਾਲਾਂ ਦਾ ਬੱਚਾ ਜੇ ਘਰ ਤੋਂ ਬਾਹਰ ਗਿਆ, ਕਿਤੇ ਊਂ ਨਾ ਗੁੰਮ ਹੋ ਜਾਵੇ। ਤਾਂ ਫਿਰ ਉਸ ਨੂੰ ਉਹ ਸਮਝਾਉਂਦਾ ਹੈ। ਉਸਦੇ ਸਮਝਾਉਣ ਕਰਕੇ ਨਵੀਨ ਘਰੇ ਰੁਕ ਜਾਂਦਾ ਹੈ। ਪਰ ਨਵੀਨ ਇਦਾਂ ਦੀਆਂ ਗੱਲਾਂ ਕਰਨੀਆਂ ਬੰਦ ਨਹੀਂ ਕਰਦਾ।
ਤੇ ਉਹ ਉਹਨਾਂ ਨੂੰ ਦੱਸਦਾ ਹੈ ਕਿ ਮੇਰੀ ਇੱਕ ਵੱਡੀ ਸਾਰੀ ਦੁਕਾਨ ਹੈ ਜਿਹਦਾ ਨਾਮ ਨਵੀਨ ਇਲੈਕਟ੍ਰੋਨਿਕ ਹੈ ਤੇ ਉਹ ਦੁਕਾਨ ਮਲੋਟ ਜ਼ਿਲ੍ਹੇ 'ਚ ਹੈ। ਹੁਣ ਨਵੀਨ ਨੇ ਉਸ ਦੁਕਾਨ ਦਾ ਐਡਰੈਸ ਵੀ ਦੱਸ ਦਿੱਤਾ ਸੀ, ਪਰ ਨਵੀਨ ਜਦੋਂ ਜ਼ਿਆਦਾ ਕਰਨ ਲੱਗਿਆ ਤਾਂ ਉਸ ਦਾ ਪਿਓ ਆਪਦੇ ਵੱਡੇ ਮੁੰਡੇ ਨੂੰ ਕਹਿੰਦਾ ਹੈ ਕਿ ਤੂੰ ਜਾ ਕੇ ਮਲੋਟ ਪਤਾ ਕਰਕੇ ਤਾਂ ਕਿ ਜਿਹੜਾ ਨਵੀਨ ਐਡਰੈਸ ਦੱਸਣ ਲੱਗ ਰਿਹਾ ਉੱਥੇ ਇਸ ਨਾਂ ਦੀ ਕੋਈ ਦੁਕਾਨ ਹੈ ਜਾਂ ਨਹੀਂ। ਤਾਂ ਉਸ ਦਾ ਵੱਡਾ ਮੁੰਡਾ ਬੱਸ ਤੇ ਚੜ੍ਹ ਕੇ ਮਲੋਟ ਜਾਂਦਾ ਹੈ ਤੇ ਉੱਥੇ ਜਾ ਕੇ ਦੁਕਾਨ ਲੱਭਣੀ ਸ਼ੁਰੂ ਕਰ ਦਿੰਦਾ ਹੈ। ਪਰ ਉਹ ਸਾਰੀਆਂ ਦੁਕਾਨਾਂ ਦੇਖ ਆਇਆ ਸੀ, ਉਹਨੂੰ ਕਿਤੇ ਕੋਈ ਉਸ ਨਾਂ ਦੀ ਦੁਕਾਨ ਨਹੀਂ ਮਿਲਦੀ। ਤਾਂ ਫਿਰ ਉਹ ਇੱਕ ਜਗ੍ਹਾ ਫੁੱਟਪਾਥ ਤੇ ਆ ਕੇ ਬਹਿ ਜਾਂਦਾ ਹੈ ਜਿੱਥੇ ਕਿ ਨਵੀਨ ਨੇ ਐਡਰੈਸ ਦੱਸਿਆ ਸੀ। ਤਾਂ ਉਸ ਦੀ ਨਿਗਾਹ ਇੱਕ ਗਿਰੇ ਹੋਏ ਬੋਰਡ ਤੇ ਪੈਂਦੀ ਹੈ ਜਿਹਦੇ ਉੱਤੇ ਲਿਖਿਆ ਸੀ ਨਵੀਨ ਇਲੈਕਟ੍ਰੋਨਿਕਸ। ਤਾਂ ਜਿਵੇਂ ਉਹ ਬੋਰਡ ਕੋਲੇ ਜਾਂਦਾ ਹੈ ਤਾਂ ਤੇ ਨੇੜਲੇ ਦੁਕਾਨਦਾਰਾਂ ਨੂੰ ਪੁੱਛਦਾ ਹੈ ਕਿ ਆਹ ਬੋਰਡ ਕਿਹੜੀ ਦੁਕਾਨ ਦਾ ਹੈ। ਤਾਂ ਫਿਰ ਨੇੜਲੇ ਦੁਕਾਨਦਾਰ ਇੱਕ ਦੁਕਾਨ ਵੱਲ ਇਸ਼ਾਰਾ ਕਰਕੇ ਕਹਿੰਦੇ ਨੇ ਕਿ ਆਹ ਬੋਰਡ ਉਸ ਦੁਕਾਨ ਦਾ ਹੈ। ਤਾਂ ਨਵੀਨ ਦਾ ਭਾਈ ਜਿਵੇਂ ਉਸ ਦੁਕਾਨ 'ਚ ਜਾਂਦਾ ਹੈ ਤਾਂ ਅੰਦਰ ਇੱਕ ਲੇਡੀਜ਼ ਬੈਠੀ ਹੁੰਦੀ ਹੈ। ਹੁਣ ਨਵੀਨ ਨੇ ਆਪਦੇ ਭਾਈ ਨੂੰ ਦੱਸਿਆ ਸੀ ਕਿ ਮੇਰੀ ਘਰਵਾਲੀ ਦਾ ਨਾਂ ਆਸ਼ਾ ਹੈ, ਸ਼ਾਇਦ ਉਹ ਹੀ ਦੁਕਾਨ ਚਲਾਉਂਦੀ ਹੋਣੀ। ਤਾਂ ਫਿਰ ਨਵੀਨ ਦਾ ਭਾਈ ਅੰਦਰ ਜਾ ਕੇ ਪੁੱਛਦਾ ਹੈ ਕਿ ਤੁਹਾਡਾ ਨਾਮ ਆਸ਼ਾ ਹੈ? ਜਿਵੇਂ ਉਸ ਲੇਡੀਜ਼ ਨੇ ਆਹ ਨਾਮ ਸੁਣਿਆ ਸੀ ਤਾਂ ਉਹ ਸੋਚਦੀ ਹੈ ਕਿ ਇਸ ਨੂੰ ਮੇਰੇ ਨਾਮ ਬਾਰੇ ਕਿਵੇਂ ਪਤਾ। ਤਾਂ ਉਹ ਕਹਿੰਦੀ ਹੈ ਹਾਂਜੀ ਮੇਰਾ ਹੀ ਨਾਂ ਆਸ਼ਾ ਹੈ, ਦੱਸੋ ਕੀ ਕੰਮ ਹੈ। ਤਾਂ ਫਿਰ ਉਸ ਨੂੰ ਪੁੱਛਦਾ ਹੈ ਕਿ ਤੁਹਾਡੇ ਨਾਲ ਕੀ ਹੋਇਆ ਸੀ, ਤੁਹਾਡਾ ਪਤੀ ਕਿੱਥੇ ਹੈ? ਤਾਂ ਫਿਰ ਆਸ਼ਾ ਉਸ ਨੂੰ ਆਪਦੀ ਸਾਰੀ ਕਹਾਣੀ ਦੱਸਦੀ ਹੈ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਅਸੀਂ ਰਹਿੰਦੇ ਹੁੰਦੇ ਸੀ ਤੇ ਕਿਸ ਤਰ੍ਹਾਂ ਉਸ ਦਾ ਵਿਆਹ ਹੋਇਆ ਸੀ ਤੇ ਕਿਸ ਤਰ੍ਹਾਂ ਉਹਦਾ ਪਤੀ ਸੀ ਤੇ ਉਸ ਦਾ ਪਤੀ ਹੁਣ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ ਹੈ। ਜਿਵੇਂ ਆਹ ਗੱਲ ਨਵੀਨ ਦੇ ਭਾਈ ਨੇ ਸੁਣੀ ਸੀ, ਉਸ ਨੂੰ ਯਕੀਨ ਨਹੀਂ ਹੋਇਆ ਸੀ ਕਿਉਂਕਿ ਨਵੀਨ ਨੇ ਜਿਹੜੀਆਂ ਗੱਲਾਂ ਦੱਸੀਆਂ ਸੀ ਸਾਰੀਆਂ ਹੀ ਸੱਚ ਸੀ। ਤਾਂ ਫਿਰ ਉਹ ਆਸ਼ਾ ਉਸ ਨੂੰ ਪੁੱਛਦੀ ਹੈ ਕਿ ਤੁਸੀਂ ਇਸ ਤਰ੍ਹਾਂ ਕਿਉਂ ਪੁੱਛ ਰਹੇ ਹੋ? ਤਾਂ ਫਿਰ ਨਵੀਨ ਦਾ ਭਾਈ ਉਸ ਨੂੰ ਦੱਸਦਾ ਹੈ ਜਿਹੜਾ ਤੁਹਾਡਾ ਪਤੀ ਹੈ ਉਹ ਮੇਰਾ ਛੋਟਾ ਭਾਈ ਹੈ, ਜੋ ਗੱਲਾਂ ਤੁਸੀਂ ਦੱਸੀਆਂ ਉਹ ਸਾਰੀਆਂ ਗੱਲਾਂ ਉਸਨੇ ਮੈਨੂੰ ਦੱਸੀਆਂ ਸੀ ਤੇ ਉਸੇ ਕਰਕੇ ਮੈਂ ਇੱਥੇ ਤੁਹਾਨੂੰ ਮਿਲਣ ਆਇਆ। ਤਾਂ ਫਿਰ ਆਸ਼ਾ ਨੂੰ ਇਸ ਗੱਲ ਤੇ ਯਕੀਨ ਨਹੀਂ ਹੁੰਦਾ। ਤਾਂ ਫਿਰ ਉਹ ਨਵੀਨ ਦੇ ਭਾਈ ਨੂੰ ਲੈ ਕੇ ਆਪਦੇ ਘਰੇ ਆ ਜਾਂਦੀ ਹੈ ਜਿੱਥੇ ਨਵੀਨ ਦੇ ਪੁਰਾਣੇ ਮਾਪਿਓ ਰਹਿੰਦੇ ਸੀ। ਤਾਂ ਫਿਰ ਨਵੀਨ ਦਾ ਭਾਈ ਉਹਨਾਂ ਨੂੰ ਸਾਰੀ ਗੱਲ ਦੱਸਦਾ ਹੈ। ਸਾਰੀ ਗੱਲ ਸੁਣ ਕੇ ਉਸਦੇ ਮਾਪਿਓ ਵੀ ਬਹੁਤ ਜ਼ਿਆਦਾ ਹੈਰਾਨ ਰਹਿ ਜਾਂਦੇ ਹੈ। ਤਾਂ ਫਿਰ ਉਹ ਨਵੀਨ ਦੇ ਭਾਈ ਦੇ ਨਾਲ ਹੀ ਨਵੀਨ ਦੇ ਪਿੰਡ ਆ ਜਾਂਦੇ ਨੇ ਤੇ ਨਵੀਨ ਦੇ ਪਿੰਡ ਆ ਕੇ ਜਿਵੇਂ ਉਸ ਦੇ ਘਰੇ ਆਉਂਦੇ ਨੇ ਤਾਂ ਨਵੀਨ ਭੱਜ ਕੇ ਆਪਦੇ ਪੁਰਾਣੇ ਮਾਪਿਓ ਦੇ ਗਲ ਲੱਗ ਜਾਂਦਾ ਹੈ। ਹੁਣ ਮਾਪਿਓ ਹੈਰਾਨ ਸੀ ਕਿ ਉਹ ਕਿਵੇਂ ਰਿਐਕਟ ਕਰਨ, ਕਿ ਉਹ ਉਹਨਾਂ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਹੋ ਕੀ ਰਿਹਾ। ਤਾਂ ਫਿਰ ਨਵੀਨ ਉਹਨਾਂ ਨੂੰ ਦੱਸਦਾ ਹੈ ਕਿ ਮੈਂ ਤੁਹਾਡਾ ਮੁੰਡਾ ਜਿਹੜਾ ਤੁਹਾਨੂੰ ਛੱਡ ਕੇ ਚਲਾ ਗਿਆ ਸੀ, ਮੈਨੂੰ ਦੋ ਬੰਦਿਆਂ ਨੇ ਇਸ ਦੁਨੀਆ ਤੋਂ ਭੇਜ ਦਿੱਤਾ ਸੀ ਤੇ ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ। ਇਹ ਗੱਲ ਸੁਣ ਕੇ ਨਵੀਨ ਦੇ ਪੁਰਾਣੇ ਮਾਪਿਆਂ ਨੂੰ ਯਕੀਨ ਨਹੀਂ ਹੁੰਦਾ ਕਿ ਇਹ ਸੱਚ ਕਹਿ ਰਿਹਾ। ਤਾਂ ਫਿਰ ਉਹ ਇਦਾਂ ਦੀਆਂ ਕੁਝ ਗੱਲਾਂ ਦੱਸਦਾ ਹੈ ਜੋ ਕਿ ਉਸਦੇ ਮਾਪਿਆਂ ਨੂੰ ਵੀ ਪਤਾ ਸੀ ਤੇ ਜੋ ਕਿ ਨਵੀਨ ਨੂੰ ਪਤਾ ਸੀ। ਤਾਂ ਫਿਰ ਉਹ ਆਪਦੀ ਘਰਵਾਲੀ ਨੂੰ ਵੀ ਇਦਾਂ ਦੀਆਂ ਕੁਝ ਗੱਲਾਂ ਦੱਸਦਾ ਹੈ ਜੋ ਕਿ ਉਸਦੀ ਘਰਵਾਲੀ ਜਾਣਦੀ ਸੀ, ਜੋ ਕਿ ਪ੍ਰਾਈਵੇਟ ਗੱਲਾਂ ਸੀ। ਜਿਵੇਂ ਉਹਨਾਂ ਨੇ ਇਹ ਗੱਲਾਂ ਸੁਣੀਆਂ ਸੀ ਉਹਨਾਂ ਨੂੰ ਥੋੜਾ ਥੋੜਾ ਯਕੀਨ ਹੋਣਾ ਸ਼ੁਰੂ ਹੋ ਗਿਆ ਸੀ। ਤਾਂ ਫਿਰ ਨਵੀਨ ਕਹਿੰਦਾ ਹੈ ਕਿ ਮੈਂ ਆਪਦੇ ਘਰ ਜਾਣਾ ਚਾਹਨਾ। ਤਾਂ ਫਿਰ ਨਵੀਨ ਦੇ ਪੁਰਾਣੇ ਮਾਪਿਓ ਕਹਿੰਦੇ ਕਿ ਤੈਨੂੰ ਅਸੀਂ ਇਸ ਤਰ੍ਹਾਂ ਨਹੀਂ ਲਿਜਾ ਸਕਦੇ, ਕਿਉਂਕਿ ਉਹਨਾਂ ਨੂੰ ਹਜੇ ਪੂਰਾ ਯਕੀਨ ਨਹੀਂ ਹੋਇਆ ਸੀ ਤੇ ਉਹ ਸੋਚਦੇ ਸੀ ਕਿ ਨਵੀਨ ਦੇ ਹੁਣ ਨਵੇਂ ਮਾਪਿਓ ਹੈ, ਉਹ ਉਸ ਨੂੰ ਕਿਵੇਂ ਜਾਣ ਦੇਣਗੇ, ਕਿਉਂਕਿ ਨਵੀਨ ਦੀ ਹਜੇ ਉਮਰ ਵੀ ਛੋਟੀ ਸੀ। ਤਾਂ ਫਿਰ ਨਵੀਨ ਦੇ ਨਵੇਂ ਮਾਪਿਓ ਕਹਿੰਦੇ ਨੇ ਕਿ ਕੋਈ ਗੱਲ ਨਹੀਂ, ਤੁਸੀਂ ਇਹਨੂੰ ਆਪਦੇ ਨਾਲ ਲਿਜਾ ਸਕਦੇ ਹੋ, ਇਹ ਕੁਝ ਦਿਨ ਉੱਥੇ ਰਹੇਗਾ, ਕੀ ਪਤਾ ਸਾਰੀ ਕਹਾਣੀ ਆਪਾਂ ਨੂੰ ਸਮਝ ਵੀ ਆ ਜਾਵੇ। ਤਾਂ ਫਿਰ ਨਵੀਨ ਆਪਦੇ ਮਾਪਿਓ ਨਾਲ ਚਲਾ ਜਾਂਦਾ ਹੈ। ਤਾਂ ਫਿਰ ਨਵੀਨ ਦੇ ਮਾਪਿਓ ਉਸ ਦੀ ਦੁਕਾਨ ਤੋਂ ਥੋੜੀ ਦੂਰ ਗੱਡੀ ਜਾ ਕੇ ਰੋਕ ਦਿੰਦੇ ਨੇ ਤੇ ਨਵੀਨ ਨੂੰ ਕਹਿੰਦੇ ਨੇ ਤੇਰੀ ਜਿਹੜੀ ਦੁਕਾਨ ਸੀ ਉਹ ਸਾਨੂੰ ਦੱਸ ਕਿਹੜੀ ਸੀ।
ਤਾਂ ਫਿਰ ਨਵੀਨ ਸਿੱਧਾ ਆਪਦੀ ਦੁਕਾਨ ਤੇ ਚਲਾ ਜਾਂਦਾ ਹੈ ਤੇ ਜਾ ਕੇ ਕਹਿੰਦਾ ਹੈ ਕਿ ਆਹ ਹੀ ਆਪਣੀ ਦੁਕਾਨ ਸੀ, ਪਰ ਆਹ ਚੀਜ਼ਾਂ ਇਸ ਤਰ੍ਹਾਂ ਨਹੀਂ ਲੱਗੀਆਂ ਸੀ, ਆਹ ਕਾਊਂਟਰ ਉੱਥੇ ਲੱਗਿਆ ਹੋਇਆ ਸੀ, ਆਹ ਜਿਹੜੀ ਦੀਵਾਰ ਘੜੀ ਹੈ ਉਸ ਦੀਵਾਰ ਤੇ ਲੱਗੀ ਹੋਈ ਸੀ। ਐਸੇ ਤਰ੍ਹਾਂ ਉਸਨੇ ਸਾਰੀਆਂ ਚੀਜ਼ਾਂ ਸਹੀ ਸਹੀ ਦੱਸ ਦਿੱਤੀਆਂ ਸੀ। ਹੁਣ ਉਸਦੇ ਮਾਪਿਆਂ ਨੂੰ ਹੋਰ ਯਕੀਨ ਹੋ ਗਿਆ ਸੀ, ਤਾਂ ਫਿਰ ਉਸ ਨੂੰ ਆਪਦੇ ਘਰੇ ਲੈ ਜਾਂਦੇ ਨੇ ਤੇ ਇਸੇ ਤਰ੍ਹਾਂ ਘਰ ਤੋਂ ਥੋੜੀ ਦੂਰ ਗੱਡੀ ਰੋਕ ਕੇ ਕਹਿੰਦੇ ਨੇ ਕਿ ਹੁਣ ਆਪਣਾ ਘਰ ਦੱਸੋ ਕਿਹੜਾ ਹੈ। ਤਾਂ ਫਿਰ ਨਵੀਨ ਸਿੱਧਾ ਆਪਦੇ ਘਰੇ ਜਾਂਦਾ ਹੈ ਤਾਂ ਉਹਨਾਂ ਨੂੰ ਦੱਸ ਦਿੰਦਾ ਹੈ ਕਿ ਇਹ ਹੀ ਆਪਣਾ ਘਰ ਹੈ ਤੇ ਮੈਂ ਇੱਥੇ ਰਹਿੰਦਾ ਹੁੰਦਾ ਸੀ ਤੇ ਇਹੀ ਮੇਰਾ ਕਮਰਾ ਸੀ ਤੇ ਇਹ ਮੇਰੀਆਂ ਫੋਟੋਆਂ ਹੈ, ਤੇ ਉਹ ਸਾਰੀ ਨਿਸ਼ਾਨੀਆਂ ਉਹਨਾਂ ਨੂੰ ਪੱਕੀਆਂ ਦੱਸ ਦਿੰਦਾ ਹੈ ਕਿ ਜਿੱਥੇ ਜਿੱਥੇ ਉਸਨੇ ਜੋ ਜੋ ਸਮਾਨ ਰੱਖਿਆ ਸੀ। ਹੁਣ ਸ਼ੱਕ ਕਰਨ ਦੀ ਕੋਈ ਗੁੰਜਾਇਸ਼ ਨਹੀਂ ਰਹੀ ਸੀ, ਕਿਉਂਕਿ ਨਵੀਨ ਨੇ ਸਭ ਚੀਜ਼ਾਂ ਸਹੀ ਦੱਸਤੀਆਂ ਸੀ। ਐਸੇ ਤਰ੍ਹਾਂ ਹੌਲੀ ਹੌਲੀ ਗੱਲ ਆ ਸਾਰੇ ਸ਼ਹਿਰ 'ਚ ਫੈਲ ਜਾਂਦੀ ਹੈ ਤੇ ਸਾਰੇ ਲੋਕਾਂ ਨੂੰ ਪਤਾ ਲੱਗ ਜਾਂਦਾ ਹੈ। ਐਸੇ ਤਰ੍ਹਾਂ ਗੱਲ ਪੁਲਿਸ 'ਚ ਵੀ ਲੱਗੀ ਸੀ ਤੇ ਪੁਲਿਸ ਵਾਲੇ ਉਸਦੇ ਘਰੇ ਆਉਂਦੇ ਨੇ ਤੇ ਆ ਕੇ ਨਵੀਨ ਨਾਲ ਗੱਲ ਕਰਦੇ ਨੇ। ਤਾਂ ਨਵੀਨ ਉਹਨਾਂ ਨੂੰ ਦੱਸਦਾ ਹੈ ਕਿ ਮੈਨੂੰ ਜਿਸ ਨੇ ਮਾਰਿਆ ਸੀ ਮੈਂ ਉਹਨਾਂ ਬਾਰੇ ਜਾਣਦਾ ਤੇ ਮੈਂ ਉਹਨਾਂ ਨੂੰ ਪਛਾਣ ਸਕਦਾ। ਤਾਂ ਫਿਰ ਨਵੀਨ ਉਹਨਾਂ ਦੇ ਨਾਮ ਦੱਸ ਦਿੰਦਾ ਹੈ, ਤਾਂ ਫਿਰ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਉਹਨਾਂ ਕੋਲੇ ਚੰਗੀ ਤਰ੍ਹਾਂ ਪੁੱਛਤਾਛ ਕੀਤੀ ਜਾਂਦੀ ਹੈ। ਤਾਂ ਫਿਰ ਪੁੱਛਤਾਛ 'ਚ ਉਹ ਆਪਦਾ ਗੁਨਾਹ ਮੰਨ ਜਾਂਦੇ ਨੇ। ਉਹ ਕਹਿ ਦਿੰਦੇ ਨੇ ਕਿ ਇਸ ਬੰਦੇ ਨੂੰ ਅਸੀਂ ਮਾਰਿਆ ਸੀ। ਤਾਂ ਉਹਨਾਂ ਨੇ ਆਪਦਾ ਗੁਨਾਹ ਕਬੂਲ ਕਰ ਲਿਆ ਸੀ। ਤਾਂ ਫਿਰ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਂਦਾ ਹੈ ਤੇ ਉੱਥੋਂ ਜੱਜ ਉਹਨਾਂ ਨੂੰ ਸਜ਼ਾ ਸੁਣਾ ਦਿੰਦਾ ਹੈ। ਇਸੇ ਤਰ੍ਹਾਂ ਨਵੀਨ ਨੇ ਆਪਦਾ ਦੂਜੇ ਜਨਮ 'ਚ ਆ ਕੇ ਬਦਲਾ ਲੈ ਲਿੱਤਾ ਸੀ। ਹੁਣ ਨਵੀਨ ਦੇ ਸਾਹਮਣੇ ਇਹ ਸਮੱਸਿਆ ਸੀ ਕਿ ਉਹ ਰਹੇ ਤਾਂ ਰਹੇ ਕਿੱਥੇ। ਤਾਂ ਫਿਰ ਨਵੀਨ ਦੇ ਪੁਰਾਣੇ ਮਾਪਿਓ ਕਹਿੰਦੇ ਨੇ, ਤੇਰੇ ਇਸ ਜਨਮ ਤੇ ਤੇਰੇ ਨਵੇਂ ਮਾਪਿਓ ਦਾ ਹੱਕ ਹੈ, ਤੁਸੀਂ ਉਹਨਾਂ ਕੋਲੇ ਹੀ ਜਾ ਕੇ ਰਹੋ। ਤਾਂ ਫਿਰ ਨਵੀਨ ਆਪਦੇ ਨਵੇਂ ਮਾਪਿਓ ਦੇ ਘਰੇ ਆ ਜਾਂਦਾ ਹੈ ਤੇ ਨਵੀਨ ਦੇ ਜਿਹੜੇ ਪੁਰਾਣੇ ਮਾਪਿਓ ਸੀ ਉਹ ਵੀ ਨਵੀਨ ਨੂੰ ਮਿਲਣ ਆਉਂਦੇ ਰਹਿੰਦੇ ਸੀ ਤੇ ਉਹ ਵੱਡੇ ਘਰਾਂ ਦੇ ਸੀ। ਐਸੇ ਤਰ੍ਹਾਂ ਨਵੀਨ ਦੀ ਮਦਦ ਵੀ ਕਰਦੇ ਰਹਿੰਦੇ ਸੀ ਤੇ ਉਸਦੇ ਨਵੇਂ ਮਾਪਿਓ ਦੀ ਮਦਦ ਵੀ ਕਰਦੇ ਰਹਿੰਦੇ ਸੀ। ਤਾਂ ਦੋਸਤੋ, ਇਹ ਕਹਾਣੀ ਦੱਸਣ ਦਾ ਮਕਸਦ ਕਿਸੇ ਨੂੰ ਦੁਖੀ ਕਰਨਾ ਜਾਂ ਪਰੇਸ਼ਾਨ ਕਰਨਾ ਨਹੀਂ ਹੈ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਜੇ ਗੁਨਾਹਗਾਰਾਂ ਦਾ ਪਤਾ ਨਾ ਲੱਗੇ ਤਾਂ ਰੱਬ ਕਿਸੇ ਨਾ ਕਿਸੇ ਰੂਪ 'ਚ ਕਿਸੇ ਨਾ ਕਿਸੇ ਨੂੰ ਭੇਜ ਦਿੰਦਾ ਹੈ, ਤਾਂ ਕਿ ਜਿਹੜੇ ਲੋਕਾਂ ਨੇ ਗੁਨਾਹ ਕੀਤਾ ਹੈ ਉਹਨਾਂ ਨੂੰ ਉਸ ਦੀ ਸਜ਼ਾ ਮਿਲ ਸਕੇ। ਇਸ ਕਹਾਣੀ 'ਚ ਵੀ ਇਸੇ ਤਰ੍ਹਾਂ ਹੀ ਹੋਇਆ ਸੀ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਲੱਗੀ, ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ। ਦੋਸਤੋ, ਤੁਹਾਡੇ ਕੀਮਤੀ ਵਿਚਾਰਾਂ ਦੀ ਸਾਨੂੰ ਉਡੀਕ ਰਹਿੰਦੀ ਹੈ। ਧੰਨਵਾਦ ਦੋਸਤੋ।